ਇਸਲਾਮਪੁਰ ਰੋਡ ਤੇ ਸਥਿਤ ਸ਼ਮਸ਼ਾਨਘਾਟ 'ਚ ਉਸ ਸਮੇਂ ਹੰਗਾਮਾ ਮਚ ਗਿਆ, ਜਦੋਂ ਬੀਤੇ ਦਿਨੀ ਦੋ ਔਰਤਾਂ ਦੇ ਕੀਤੇ ਗਏ ਸੰਸਕਾਰ ਤੋਂ ਬਾਅਦ ਅੱਜ ਫੁੱਲਾਂ ਦੀ ਰਸਮ ਮੌਕੇ ਤੋਂ ਅਸਥੀਆਂ ਹੀ ਗਾਇਬ ਸਨ। ਇਸ ਘਟਨਾ ਤੋਂ ਬਾਅਦ ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੀ ਆਸਥਾ ਨੂੰ ਠੇਸ ਪਹੁੰਚਾਉਣ ਦੀ ਗੱਲ ਆਖੀ ਗਈ ਹੈ, ਉੱਥੇ ਹੀ ਸ਼ਹਿਰ ਵਾਸੀਆਂ, ਰਾਜਨੀਤਿਕ ਅਤੇ ਧਾਰਮਿਕ ਆਗੂਆਂ ਨੇ ਵੀ ਘਟਨਾ ਨੂੰ ਸ਼ਰਮਨਾਕ ਦੱਸਿਆ। ਪਰਿਵਾਰ ਨੇ ਦੱਸਿਆ ਕਿ ਮਾਤਾ ਦਾ ਇਸੇ ਸ਼ਮਸ਼ਾਨਘਾਟ ਵਿੱਚ ਸੰਸਕਾਰ ਕੀਤਾ ਗਿਆ ਸੀ, ਪਰ ਅੱਜ ਜਦੋਂ ਫੁੱਲਾਂ ਦੀ ਰਸਮ ਕਰਨ ਲਈ ਪਹੁੰਚੇ ਤਾਂ ਦੇਖਿਆ ਕਿ ਕੁੰਡ ਵਿੱਚੋਂ ਅਸਥੀਆਂ ਹੀ ਗਾਇਬ ਸਨ।
ਸ਼ਮਸ਼ਾਨ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਅੱਜ?
ਕੱਲ ਮੇਰੀ ਮਾਤਾ ਜੀ ਦਾ ਸੰਸਕਾਰ ਸੀਗਾ, 2 ਵਜੇ ਸੰਸਕਾਰ ਕਰਕੇ ਗਏ ਆ। ਜਿਵੇਂ ਇੱਕ ਕਿਹਾ ਜਾਂਦਾ ਵੀ ਜਦੋਂ ਸੰਸਕਾਰ ਜੋ ਉਸ ਤੋਂ ਬਾਅਦ ਅਗਲੇ ਦਿਨ ਪਤਾ ਕਰ ਲੈਣਾ ਚਾਹੀਦਾ ਵੀ ਠੀਕ ਠਾਕ ਹੋ ਗਿਆ ਕਿ ਨਹੀਂ ਹੋ ਗਿਆ। ਮੈਨੂੰ ਸਵੇਰੇ ਘਰਦਿਆਂ ਨੇ ਕਿਹਾ ਵੀ ਤੁਸੀਂ ਜਾ ਆਓ, ਤੇ ਫਿਰ ਮੈਂ ਬਲਵੰਤ ਜੀ ਨੂੰ ਫੋਨ ਕੀਤਾ, ਮੈਂ ਕਿਹਾ ਸ਼ਮਸ਼ਾਨ ਜਾ ਕੇ ਆਉਣਾ, ਤੇ ਬਲਵੰਤ ਜੀ ਨੇ ਕਿਹਾ ਮੈਂ ਪਤਾ ਕਰ ਦਿੰਦਾ। ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਆਪਣਾ ਜਿਹੜਾ ਹੈ ਸੰਸਕਾਰ ਠੀਕ ਹੋ ਗਿਆ। ਚਲੋ ਫਿਰ ਮੈਂ ਆਇਆ ਨਹੀਂ। ਥੋੜ੍ਹੇ ਦਿਨ ਪਹਿਲੇ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਗੱਲ ਹੈ, ਉੱਥੇ ਤੁਸੀਂ ਆਓ, ਦੇਖੋ ਵੀ ਉੱਥੇ ਕੀ ਹੋਇਆ ਵਾ। ਫਿਰ ਮੈਂ ਪਹਿਲੇ ਆਪਣੇ ਬ੍ਰਦਰ ਨੂੰ ਭੇਜਿਆ, ਸਾਲੇ ਨੂੰ ਭੇਜਿਆ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਫੋਨ ਆਇਆ ਵੀ ਨਹੀਂ, ਤੁਸੀਂ ਇੱਕ ਵਾਰ ਆਓ। ਫਿਰ ਮੈਂ ਆ ਕੇ ਦੇਖਿਆ ਤੇ ਦੇਖਿਆ ਵੀ ਇੱਥੇ ਨਾ ਜਿਹੜੇ ਫੁੱਲ ਸੀ, ਜਿਹੜਾ ਆਸਥਾ ਸਾਡੀ ਹੈ, ਜਿੱਦਾਂ ਸਾਡੇ ਇੱਕ ਸੋਚ ਹੈ ਵੀ ਅਸੀਂ ਫੁੱਲ ਚੁਗਣੇ ਆਉਂਦੇ ਨੇ, ਅਸੀਂ ਸਫਾਈ ਸਾਡਾ ਫਰਜ਼, ਅਸੀਂ ਸਫਾਈ ਕਰੀਏ, ਇਕੱਠਾ ਕਰੀਏ। ਇੱਥੇ ਆ ਕੇ ਦੇਖਿਆ ਵੀ ਉਹ ਜਿਹੜੇ ਫੁੱਲ ਨੇ ਜਿਹੜੇ ਚੁਣਨੇ ਸੀ, ਉਹ ਸਾਫ਼ ਸਫਾਈ ਇਕੱਠੇ ਕੀਤੇ ਹੋਏ ਨੇ, ਜਦ ਕਿ ਸਿੱਧਾ ਸਿੱਧਾ ਸਾਡੀ ਭਾਵਨਾ ਨਾਲ ਖਿਲਵਾੜ ਹੈ, ਸਾਡੀ ਆਸਥਾ ਨਾਲ ਖਿਲਵਾੜ ਹੈ। ਵੀ ਅੱਜ ਤੱਕ ਅਸੀਂ ਨਾ ਪਹਿਲੇ ਅੱਜ ਤੱਕ ਇਹਦੇ ਸੁਣਿਆ ਨਾ ਕਿਤੇ ਦੇਖਿਆ, ਇੱਦਾਂ ਦਾ ਕਦੇ ਨਹੀਂ ਹੋਣਾ ਚਾਹੀਦਾ। ਮੈਨੇਜਮੈਂਟ ਨੂੰ ਇਹਦੇ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਇੱਦਾਂ ਹੁੰਦਾ ਰਿਹਾ ਤਾਂ ਅਸੀਂ ਸਾਡੀ ਆਸਥਾ, ਸਾਡੀ ਸ਼ਰਧਾ, ਸਾਡੀ ਭਾਵਨਾ ਕਿੱਥੇ ਖੜੇਗੀ? ਇਹਦੇ ਲਈ ਕੌਣ ਜ਼ਿੰਮੇਵਾਰ ਹੋਏਗਾ?
ਇਹ ਕੁੰਡ ਕਿਹੜਾ ਸੀਗਾ? ਕੁੰਡ ਨੰਬਰ ਕੀ ਸੀਗਾ ਜੀ?
ਕੁੰਡ ਨੰਬਰ 5 ਸੀਗਾ ਸਾਡੇ ਵਾਲਾ।
ਤੇ ਤੁਸੀਂ ਇਸ ਨੂੰ ਇਸੀ ਸਮਝਦੇ ਹੋ ਵੀ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਵੀ ਅਣਗਹਿਲੀ ਹੈ?
ਦੇਖੋ, ਇਹਦੇ ਬਾਰੇ ਮੈਨੇਜਮੈਂਟ ਦਾ ਤਾਂ ਮੈਂ ਕੁਛ ਨਹੀਂ ਕਹਿ ਸਕਦਾ ਅਣਗਹਿਲੀ ਹੈ ਜਾਂ ਨਹੀਂ ਹੈ। ਕਾਰਨ ਕਿ ਮੈਨੇਜਮੈਂਟ ਨੇ ਇੱਕ ਮਾਲੀ ਰੱਖਿਆ, ਉਹਦੀ ਡਿਊਟੀ ਹੈ, ਠੀਕ ਹੈ, ਉਹਨੇ ਆਪਣੀ ਡਿਊਟੀ ਲੱਗਦਾ ਸਹੀ ਢੰਗ ਨਾਲ ਨਹੀਂ ਨਿਭਾਈ, ਤੇ ਇਸ ਲਈ ਇਹ ਜਿਹੜੀ ਸਮੱਸਿਆ ਖੜੀ ਹੋਈ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਹੈ ਕਿ ਇੱਦਾਂ ਦਾ ਸਿਸਟਮ ਬਣਾਇਆ ਜਾਵੇ ਕਿ ਅੱਜ ਤੋਂ ਬਾਅਦ ਜਿਹਦਾ ਵੀ ਪਰਿਵਾਰ ਦਾ ਸੰਸਕਾਰ ਹੁੰਦਾ, ਉਹ ਆਪ ਆ ਕੇ ਇੱਥੇ ਚੈੱਕ ਕਰੇ, ਆਪ ਆ ਕੇ ਸਫਾਈ ਕਰੇ, ਆਪ ਆ ਕੇ ਫੁੱਲ ਚੁਣੇ, ਨਾ ਕਿ ਇਸ ਤੋਂ ਪਹਿਲਾਂ ਕਿ ਸਾਫ਼ ਸਫਾਈ ਹੋ ਜਾਏ। ਇਹ ਜਿਹਦੇ ਪਰਿਵਾਰ ਦਾ ਜੀ ਗਿਆ, ਮੈਂਬਰ ਗਿਆ, ਉਹ ਪਤਾ ਨਹੀਂ ਕਿਸ ਸ਼ਰਧਾ ਆਸਥਾ ਨਾਲ ਇੱਥੇ ਆਉਂਦਾ। ਜਦੋਂ ਉਹ ਇਹੋ ਜਿਹਾ ਚੀਜ਼ ਦੇਖੇਗਾ, ਉਹ ਉਹਦੇ ਮਨ 'ਚ ਪਤਾ ਨਹੀਂ ਕਿੱਦਾਂ ਦੇ ਖਿਆਲ ਆਉਣਗੇ, ਕਿਆ ਸੋਚੇਗਾ, ਠੀਕ ਹੈ। ਇਸ ਲਈ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਇਹਦਾ ਕੋਈ ਸਖਤ ਐਕਸ਼ਨ, ਕੋਈ ਇਹਨਾਂ ਨੂੰ ਕੋਈ ਇਹੋ ਜਿਹਾ ਮੈਨੇਜਮੈਂਟ ਨੂੰ ਕੋਈ ਫੈਸਲਾ ਲੈਣਾ ਚਾਹੀਦਾ ਤਾਂ ਕਿ ਮੁੜ ਕੇ ਇਹਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਮੁਖੇਜਾ ਜੀ, ਕਾਫੀ ਟਾਈਮ ਤੋਂ ਤੁਸੀਂ ਇੱਥੇ ਖੜੇ ਹੋ, ਕੋਈ ਮੈਨੇਜਮੈਂਟ ਦਾ ਬੰਦਾ ਤੁਹਾਨੂੰ ਮਿਲਿਆ ਹੋਏ ਜਾਂ ਫੋਨ ਤੇ ਗੱਲ ਹੋਈ ਹੋਏ?
ਇਸ ਬਾਰੇ 'ਚ?
ਨਹੀਂ, ਮੇਰੀ ਮੈਨੇਜਮੈਂਟ ਦੇ ਇੱਥੇ ਪਦਾਧਿਕਾਰੀ ਖੜ੍ਹੇ ਨੇ ਸੇਤੀਆ ਜੀ, ਤੇ ਉਹ ਇੱਥੇ ਆਏ ਹੋਏ ਨੇ ਤੇ ਜਦੋਂ ਇੱਥੇ ਆਏ ਨੇ ਤੇ ਉਹਨਾਂ ਨਾਲ ਇਹ ਗੱਲ ਹੋਈ ਹੈ। ਉਹ ਕਹਿੰਦੇ ਵੀ ਉਹ ਵੀ ਮੰਨ ਰਹੇ ਨੇ ਵੀ ਉਹਨੇ ਜੋ ਕੀਤਾ ਗਲਤ ਕੀਤਾ, ਅਸੀਂ ਮਾਲੀ ਦੇ ਖਿਲਾਫ ਜੋ ਵੀ ਐਕਸ਼ਨ ਹੈ ਉਹ ਲਵਾਂਗੇ ਜ਼ਰੂਰ।
ਮੁਕੇਸ਼ ਜੀ, ਤੁਸੀਂ ਸੀਨੀਅਰ ਪੱਤਰਕਾਰ ਵੀ ਹੋ, ਸ਼ਹਿਰ ਦੀ ਹਾਲਾਤ ਵੀ ਤੁਹਾਨੂੰ ਪਤਾ, ਰੋਜ਼ ਦੀ ਲੁੱਟ ਖੋਹ, ਚੈਨ ਸਨੈਚਿੰਗ ਵਗੈਰਾ ਹੋ ਰਹੀ ਹੈ, ਵਾਰਦਾਤਾਂ ਹੋ ਰਹੀਆਂ, ਤੇ ਅੱਜ ਇਸ ਜਗ੍ਹਾ ਵੀ ਜਿੱਥੇ ਮਤਲਬ ਕਹਿੰਦੇ ਕਿ ਵੀ ਖਾਲੀ ਹੱਥ ਆਉਂਦਾ ਬੰਦਾ ਹੈ ਨਾ, ਤੇ ਇੱਥੇ ਵੀ ਇਹੋ ਜਿਹਾ ਹਾਲ ਹੋਵੇ ਤਾਂ ਕਿਆ ਕਹੋਗੇ ਪ੍ਰਸ਼ਾਸਨ ਬਾਰੇ ਜਾਂ?
ਦੇਖੋ, ਜਿਹੜੀ ਲੁੱਟ ਖਸੁੱਟ ਵਾਲੀ ਗੱਲ ਹੈ, ਉਹ ਇੱਕ ਕ੍ਰਿਮੀਨਲ ਆਪਾਂ ਕਹਿ ਸਕਦੇ ਹਾਂ ਕਿ ਸਾਈਡ ਹੈ। ਇਹ ਤਾਂ ਆਸਥਾ ਨਾਲ ਜੁੜੀ ਹੋਈ ਸਾਈਡ ਹੈ। ਇਹਦੀ ਤਾਂ ਕਦੇ ਕਲਪਨਾ ਵੀ ਨਹੀਂ ਕੋਈ ਕਰ ਸਕਦਾ, ਕਿ ਸੋਚ ਵੀ ਨਹੀਂ ਸਕਦਾ ਕਿ ਕਿਸੇ ਨਾਲ ਇੱਦਾਂ ਹੋਵੇ। ਪਹਿਲੇ ਤੁਹਾਨੂੰ ਕਿਹਾ ਕਿ ਜਦੋਂ ਇੱਦਾਂ ਕੁਛ ਵੀ ਸਾਹਮਣੇ ਆ ਜਾਏ ਨਾ, ਉਹ ਬੰਦਾ ਵਹਿਮਾਂ 'ਚ ਪੈ ਜਾਂਦਾ, ਪਤਾ ਨਹੀਂ ਕੀ ਮੇਰੇ ਪਰਿਵਾਰ ਨਾਲ ਹੋਇਆ ਹੋਣਾ, ਕੀ ਗਲਤੀ ਹੋ ਗਈ ਹੋਣੀ, ਸੰਸਕਾਰ ਕਰਨ ਦੇ ਟਾਈਮ ਕੋਈ ਗਲਤੀ ਹੋਈ ਹੋਣੀ, ਕੋਈ ਭੁੱਲ ਹੋਈ, ਉਹ ਪਤਾ ਨਹੀਂ ਚੱਕਰਾਂ ਦੇ ਵਿੱਚ ਪਤਾ ਨਹੀਂ ਕਿੰਨਾ ਵਹਿਮਾਂ ਭਰਮਾਂ 'ਚ ਸਾਰੀ ਜ਼ਿੰਦਗੀ ਪਿਆ ਰਹੇਗਾ। ਇੱਦਾਂ ਦਾ ਨਹੀਂ ਹੋਣਾ ਚਾਹੀਦਾ, ਤਾਂ ਕਿ ਉਹਨੂੰ ਲੱਗੇ ਵੀ ਕਮ ਸੇ ਕਮ ਮੈਂ ਉਹਨੂੰ ਸਹੀ ਤਰੀਕੇ ਨਾਲ ਉੱਥੇ ਸੰਸਕਾਰ ਕਰਕੇ ਆਇਆ ਤੇ ਸਹੀ ਤਰੀਕੇ ਨਾਲ ਮੈਂ ਫੁੱਲ ਚੁਣ ਕੇ ਆਇਆ ਤੇ ਸਹੀ ਤਰੀਕੇ ਨਾਲ ਜੋ ਸਿਸਟਮ ਹੈ, ਜੋ ਮੇਰੇ ਹਿੰਦੂ ਆਸਥਾ ਦੇ ਮੁਤਾਬਿਕ ਧਾਰਮਿਕ ਉਸ ਸਭ ਕੰਮ ਉਸ ਦੇ ਮੁਤਾਬਿਕ ਹੀ ਹੋਇਆ।
ਤੁਹਾਡੇ ਘਰ ਦੇ ਵਿੱਚ ਦੇਖੋ ਮੌਤ ਹੋਈ ਹੈ, ਤੁਸੀਂ ਅੱਗੇ ਦੁਖੀ ਹੋ, ਹੁਣ ਇਹ ਚੀਜ਼ ਦੇਖ ਕੇ ਹੋਰ ਜ਼ਿਆਦਾ ਤੁਹਾਨੂੰ ਪਰੇਸ਼ਾਨੀ ਹੋ ਰਹੀ ਹੋਣੀ ਜੀ, ਕੀ ਕਹਿਣਾ?
ਤੇ ਜਦੋਂ ਆ ਕੇ ਮੈਨੂੰ ਦੇਖਿਆ, ਜਦੋਂ ਮੈਨੂੰ ਫੋਨ ਆਇਆ ਤੇ ਮੇਰੇ ਮਾਈਂਡ ਦੇ ਵਿੱਚ ਪਤਾ ਨਹੀਂ ਕਿੱਦਾਂ ਕਿੱਦਾਂ ਖਿਆਲ ਆਉਣ ਲੱਗ ਗਏ ਸੀਗੇ ਵੀ ਇਹ ਕੀ ਹੈ, ਵੀ ਕਿੱਥੇ ਕੀ ਗਲਤੀ ਹੋ ਗਈ ਸਾਡੇ ਕੋਲ, ਇਹ ਹੈ ਉਹ ਹੈ। ਇੱਥੇ ਆ ਕੇ ਦੇਖਿਆ, ਚਲੋ ਇੰਨਾ ਰੱਬ ਦਾ ਸ਼ੁਕਰ ਹੈ, ਲੱਗਦਾ ਵੀ ਸਾਫ਼ ਸਫਾਈ ਕੀਤੀ ਹੋਈ ਹੈ, ਬਾਕੀ ਸਹੀ ਲੱਗਦਾ। ਬਾਕੀ ਕੱਲ੍ਹ ਆ ਕੇ ਫੁੱਲ ਚੁੱਕਾਂਗੇ, ਦੇਖ ਲੈਣਾ ਬਸ।
ਓਕੇ ਜੀ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਜਗਦੀਪ ਸਿੰਘ ਸੋਢੀ ਜੀ।
ਕਿਹਦੀ ਡੈਥ ਹੋਈ ਸੀ?
ਮੇਰੇ ਮਾਤਾ ਜੀ ਸੀਗੇ। ਅਸੀਂ ਕੱਲ ਦੁਪਹਿਰੇ 2 ਵਜੇ ਸੰਸਕਾਰ ਕਰਕੇ ਗਏ ਹਾਂ, 1:30 2 ਵਜੇ। ਇੱਥੇ ਜਿਹੜਾ ਇਹਨਾਂ ਦਾ ਬੰਦਾ ਸੀਗਾ ਉਹਨੂੰ ਨਾਲ ਲਿਆ, ਲੱਕੜਾਂ ਲੁੱਕੜਾਂ ਵੀ ਲਾ ਕੇ ਗਏ, ਉਹਦੇ ਕੋਲੋਂ ਸੰਸਕਾਰ ਵੀ ਨਹੀਂ ਹੋਇਆ, ਅਸੀਂ ਆਪ ਸੰਸਕਾਰ ਕੀਤਾ। ਕੱਲ ਸ਼ਾਮੀ ਜਦੋਂ ਅਸੀਂ ਆਏ ਹਾਂ 4:30 ਵਜੇ, ਉਦੋਂ ਭਾਜੀ ਥੋੜ੍ਹਾ ਜਿਹਾ ਪੀਸ ਰਹਿੰਦਾ ਸੀ, ਅਸੀਂ ਲੱਕੜਾਂ ਲੁੱਕੜਾਂ ਰੱਖ ਕੇ ਗਏ ਹਾਂ ਤਾਂ ਸੰਸਕਾਰ ਕਰਕੇ ਇਹਨਾਂ ਦਾ ਬੰਦਾ ਸਾਹਮਣੇ ਦੇਖ ਰਿਹਾ, ਕੋਈ ਸ਼ਮਸ਼ਾਨਘਾਟ 'ਚ ਨਹੀਂ ਆਇਆ ਵੀ ਕੌਣ ਆਇਆ ਕੌਣ ਨਹੀਂ ਆਇਆ।
ਈਵਨ ਉਹਨੇ ਡਰਿੰਕ ਵੀ ਕਰ ਰੱਖੀ ਸੀ।
ਇੱਥੇ ਡਰਿੰਕ ਵੀ ਉਹਨੇ ਬਹੁਤ ਕੀਤੀ ਹੋਈ ਏ ਤੇ ਇੱਥੇ ਮੈਨੇਜਮੈਂਟ ਦਾ ਕੋਈ ਬੰਦਾ ਨਹੀਂ। ਅੱਜ ਅਸੀਂ ਫੇਰ ਹੁਣ ਬ੍ਰਦਰ ਮੇਰਾ 9:30 ਵਜੇ ਆਏ ਨੇ, ਉਹਨਾਂ ਨੇ ਦੇਖਿਆ ਵੀ ਇੱਕ ਪੀਸ ਪਿਆ, ਉਹਦੇ ਉੱਤੇ ਲੱਕੜਾਂ ਪਾ ਕੇ ਗਏ ਨੇ। ਤਾਂ ਅਸੀਂ ਹੁਣ ਘੰਟਾ ਕੁ ਹੋਇਆ ਆਏ ਹਾਂ, ਦੇਖਿਆ ਕੋਈ ਰਾਖ ਨਹੀਂ, ਕੁਛ ਨਹੀਂ, ਸੀਵਾ ਸਾਰਾ ਇਕੱਠਾ ਕੀਤਾ ਪਿਆ, ਅੱਧੇ ਫੁੱਲ ਵੀ ਨਹੀਂ ਹੈਗੇ, ਨਾ ਪਤਾ ਵੀ ਕਿੱਧਰ ਗਿਆ ਕਿੱਧਰ ਨਹੀਂ। ਜਿਹੜਾ ਮਾਸ ਦਾ ਪੀਸ ਥੋੜ੍ਹਾ ਜਿਹਾ ਰਹਿੰਦਾ ਸੀ ਉਹ ਵੀ ਬਲਦਾ ਪਿਆ ਸੀ, ਉਹ ਵੀ ਚੱਕ ਕੇ ਇਹਨੇ ਪਰਲੇ ਪਾਸੇ ਗੇਰਿਆ ਹੋਇਆ ਜੀ।
ਉਹ ਵਾਲਾ ਬਲਦਾ ਪਿਆ ਸੀ, ਉਹ ਵੀ ਹੁਣ ਪਰਲੇ ਪਾਸੇ ਪਿਆ ਹੋਇਆ।
ਉਹਦੀ ਵੀ ਤੁਸੀਂ ਵੀਡੀਓ ਬਣਾ ਸਕਦੇ ਹੋ। ਅਸੀਂ ਤਾਂ ਚਾਹੁੰਦੇ ਹਾਂ ਮੈਨੇਜਮੈਂਟ ਨੂੰ ਵੀ ਥਾਣੇ ਬੁਲਾਇਆ ਜਾਵੇ, ਅਸੀਂ ਮੁਲਾਜ਼ਮਾਂ ਰਿਪੋਰਟ ਕੀਤੀ ਥਾਣੇ, ਇਹਦਾ
ਇਹਦਾ ਟੈਸਟ ਹੋਵੇ।
ਕਿਸੇ ਦੇ ਹੋਰ ਦੇ ਨਾਲ ਇੱਦਾਂ ਨਾ ਹੋਵੇ
ਬੰਦੇ ਦਾ ਰਿਪੋਰਟ ਹੋਰ ਕਿਸੇ ਨਾਲ ਇੱਦਾਂ ਨਾ ਹੋਵੇ। ਤੇ ਦੂਜਾ ਅਸੀਂ ਇਸ ਬੰਦੇ ਦਾ ਟੈਸਟ ਕਰਾਓ, ਮੈਡੀਕਲ ਟੈਸਟ ਕਰਾਓ, ਸਾਰਾ ਕੁਝ ਕਰਾਓ। ਸਾਨੂੰ ਤਾਂ ਹੈ ਜੀ, ਸਾਡੇ ਚਲੋ ਜੋ ਹੋ ਗਿਆ ਹੋ ਗਿਆ, ਪਰ ਜੀ ਘਰੋਂ ਜਾਵੇ ਦੁੱਖ ਤਾਂ ਹੁੰਦਾ ਹੀ ਹੈ ਜੀ। ਅੱਧੇ ਤੋਂ ਜ਼ਿਆਦਾ ਸੀਵਾ ਖਤਮ ਕੀਤਾ ਵਾ, ਸਾਰਾ ਦੁਨੀਆ ਦਾ ਗੰਦ ਇਕੱਠਾ ਕਰਕੇ ਸੀਵੇ ਦੇ ਉੱਤੇ ਗੇਰਿਆ ਵਾ ਜੀ।
ਤੁਹਾਨੂੰ ਕਿਆ ਲੱਗਦਾ ਕਿਉਂ ਕੀਤਾ ਹੋਣਾ ਇਹਨੇ ਇਹੋ ਜਿਹਾ ਕੰਮ?
ਇਹ ਭਾਜੀ ਹੁਣ ਆਪਾਂ ਕਿਸੇ ਦੇ ਮੂੰਹ ਤੇ ਥੋੜ੍ਹੀ ਲਿਖਿਆ ਵੀ ਕਿਉਂ ਕੀ ਕੀਤਾ ਜੀ, ਕਿਆ ਪਤਾ ਕਿਆ ਕਰਦਾ
ਹੋ ਸਕਦਾ ਤਸਕਰੀ ਕਰਦਾ ਹੋਵੇ ਜੀ ਇਹ।
ਤਸਕਰੀ, ਕਿਉਂਕਿ ਫੁੱਲ ਨਜ਼ਰ ਹੀ ਨਹੀਂ ਆ ਰਹੇ
ਹੋਵੇ, 2 ਨੰਬਰ ਦਾ ਕੋਈ ਕੰਮ ਕਰਦਾ ਹੋਵੇ,
ਖਾਣ ਖਾਣ ਦੀ ਆਦਤ ਹੋ
ਸਾਨੂੰ ਉੱਥੇ, ਫੁੱਲ
ਸਾਨੂੰ ਨਜ਼ਰ ਹੀ ਨਹੀਂ ਆਏ, ਕੋਈ ਖਾ ਵੀ
ਸਕਦੀ ਆ।
ਨਜ਼ਰ ਹੀ ਨਹੀਂ ਆ ਰਹੇ।
ਸਕਦਾ।
ਤੁਹਾਡੇ ਵੱਲੋਂ ਇਹ ਦੋਸ਼ ਵੀ ਲਾਏ ਜਾ ਰਹੇ, ਕਹਿੰਦੇ ਨੇ ਸ਼ਰਾਬ ਪੀਤੀ ਹੋਈ ਸੀ, ਵੀ ਇਹ ਸੱਚ ਹੈ?
ਬਿਲਕੁਲ ਜੀ, ਕੱਲ ਵੀ
ਹਾਂਜੀ
ਪੀਤੀ ਹੈ ਜੀ,
ਜਦੋਂ ਸੰਸਕਾਰ ਦੇ
ਪੀਤੀ ਹੈ ਜੀ, ਕੱਲ੍ਹ ਵੀ ਪੀਤੀ
ਟੈਸਟ ਕਰਾਓ ਜੀ।
ਟਾਈਮ ਤੇ ਵੀ ਇਹਨੇ ਡਰਿੰਕ ਕਰ ਰੱਖੀ ਸੀ ਜੀ, ਤੇ ਹੁਣ
ਹੈ ਜੀ, ਹੁਣ ਵੀ ਪੀਤੀ ਹੋਈ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਵੀ
ਅਸੀਂ ਕਹਿੰਦੇ ਪ੍ਰਸ਼ਾਸਨ ਤੋਂ ਜੋ ਹੁੰਦੀ ਹੈ ਉਹਦੇ ਕੋਲ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ ਮੈਨੇਜਮੈਂਟ ਤੇ।
ਇਹ 'ਤੇ ਕਾਰਵਾਈ ਕੀਤੀ ਜਾਵੇ, ਮੈਨੇਜਮੈਂਟ ਤੇ ਵੀ ਕੀਤੀ ਜਾਵੇ ਕਾਰਵਾਈ।
ਜੇ ਇੱਕ ਆ ਰਿਕਸ਼ੇ ਵਾਲਾ ਆ ਗਿਆ, ਇੱਥੋਂ ਸਫਾਈ ਕਰਾਈ ਹੈ ਜੀ।
ਆ ਰਿਕਸ਼ੇ ਵਾਲਾ ਜਿਹਨੇ ਸਫਾਈ ਕਰਾਈ ਹੈ।
ਆਪਣਾ ਮੈਨੇਜਮੈਂਟ ਦਾ ਕੋਈ ਬੰਦਾ ਤੁਹਾਨੂੰ ਮਿਲਿਆ ਜਾਂ
ਆ ਹੁਣ ਆਏ ਨੇ ਜੀ, ਇੱਕ ਸੇਤੀਆ ਸਾਹਿਬ ਨੇ, ਇਹਨਾਂ ਨਾਲ ਗੱਲ ਹੋਈ, ਇਹਨਾਂ ਨੇ ਇਹਨੂੰ ਵੀ ਪੁੱਛਿਆ, ਬਾਕੀ ਸਾਨੂੰ ਤਾਂ ਕੁਝ ਕਿਹਾ ਨਹੀਂ।
ਕੱਲ ਅਸੀਂ ਈਵਨ ਸ਼ਾਮ ਨੂੰ ਵੀ ਆਏ ਆ ਇੱਥੇ, ਜਿਹੜੀਆਂ ਲੋਈਆਂ ਉੱਪਰ ਪਾਈਆਂ ਸੀ, ਉਹ ਲੋਈਆਂ ਆਪਾਂ ਚੱਕ ਕੇ ਤੇ ਅਸੀਂ ਕਿਹਾ ਵੀ ਇੱਥੇ ਈਵਨ ਕੈਮਰੇ ਲੱਗੇ ਨੇ, ਕਿਸੇ ਨੂੰ ਕੁਝ ਨਹੀਂ ਪਤਾ ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਕੰਟਰੋਲ ਨਹੀਂ ਹੈਗਾ। ਆਪਾਂ ਲੋਈਆਂ ਚੱਕ ਕੇ ਗਰੀਬਾਂ 'ਚ ਵੰਡ ਕੇ ਆਏ ਆ ਅਸੀਂ ਸਾਰੀਆਂ। ਠੀਕ ਹੈ ਜੀ।
ਠੀਕ।
मोनू, यहाँ क्या करते हो?
ये शमशान का और ये माली का, ये दोनों काम करता हूँ जी।
अच्छा, ये क्या किया है, क्या आरोप लग रहे हैं आप पे, इल्जाम लग रहे हैं?
ये तो जी मैं अपनी गलती मान रहा हूँ जी, जो करवाया मैंने एक रिक्शे वाले से कराया था मैंने, फिर भी उसको डांट के भजाया, ये इकट्ठा कर दिया जी दोनों उसने बस। और फूल लवारिस में किसी का कुछ नहीं है, इधर के फूल इधर है, उधर के उधर है। कल बहुत बुरी गंध मच रही थी बस बहुत।
ਉਰੇ ਦਾ ਸਾਰਾ ਕੁਝ ਕਿਹਾ ਜਾ ਰਿਹਾ, ਜਿਹੜੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ।
वो तो जी मैं तो अपनी गलती मानूंगा जी, मेरी गलती है जी।
ਤੁਹਾਡੇ ਤੇ ਦਾਰੂ ਪੀਣ ਦੇ ਵੀ ਇਲਜ਼ਾਮ ਲੱਗਿਆ, ਕੱਲ ਤੁਸੀਂ ਦਾਰੂ ਪੀਤੀ ਵੀ ਸੀ, ਅੱਜ ਵੀ ਪੀਤੀ ਵੀ ਹੈ।
कल नहीं जी, आज नहीं पी रखी बाबू जी, कल पी रखी थी।
ਕੱਲ ਪੀਤੀ ਹੋਈ ਸੀ?
हाँ जी।
ਕਿ ਇਹ ਸਹੀ ਹੈ ਕਿ ਵੀ ਦਾਰੂ ਪੀ ਕੇ ਤੁਸੀਂ ਇਹੋ ਜਿਹੇ ਸੰਸਕਾਰਾਂ ਤੇ?
ना जी, गलत बात है जी।
ਤੁਹਾਡੇ ਤੇ ਕਿਆ ਕਾਰਵਾਈ ਹੋਣੀ ਚਾਹੀਦੀ ਹੈ, ਆਪ ਹੀ ਦੱਸ ਦਿਓ।
वो जी आपकी मर्जी है, देखो।
ਉਹ ਤਾਂ ਅਸੀਂ ਕਾਰਵਾਈ ਤਾਂ ਕਰਾਂਗੇ ਹੁਣ।
ਤਨਖਾਹ ਕਿੰਨੀ ਹੈ ਤੁਹਾਡੀ ਇੱਥੇ?
मेरी?
ਹਾਂ।
मेरी 7,000 रुपये तनख्वाह है जी।
ਮਤਲਬ ਤੁਹਾਡੇ ਕੋਲ ਇੰਨੇ ਕੁ ਪੈਸੇ ਹੈਗੇ ਕਿ ਰਿਕਸ਼ੇ ਵਾਲੇ ਕਿਸੇ ਬਾਹਰ ਦੇ ਬੰਦੇ ਤੋਂ ਬੁਲਾ ਕੇ ਤੁਸੀਂ
ना जी, ये तो देखो क्यों अभी 2 बजे संस्कार था ना, तब मैंने थोड़ी सी उससे सुबह निरंकारी फूल चुगने आए थे, मैंने 10:30 बजे सफाई करवाई है और फूल उसका उसमें है, इसका इसमें है जी।
ਨਹੀਂ, ਉਰੇ ਲੱਗੇ ਤੈਨੂੰ ਕਿੰਨਾ ਟਾਈਮ ਹੋ ਗਿਆ?
मैंने 2.5 साल हो लिया जी।
2.5 ਸਾਲ ਹੋ ਗਏ, ਤੈਨੂੰ ਇਹ ਨਹੀਂ ਪਤਾ ਉਰੇ ਦੇ ਸੰਸਕਾਰਾਂ ਦਾ?
बाबू जी पता है जी।
ਹੈਂ, ਤੇ ਸੰਸਕਾਰਾਂ ਦਾ ਨਹੀਂ ਪਤਾ ਵੀ ਉਰੇ ਵੀ ਕਿਸ ਤਰ੍ਹਾਂ ਕੀ ਕਰਨਾ?
ਸ਼ਮਸ਼ਾਨ ਘਾਟ ਜਿਹੜੇ ਸੰਸਕਾਰ ਕਰਨ ਵਾਲੇ ਕੁੰਡ ਨੇ, ਉਹ ਤਾਂ ਖਾਲੀ ਪਏ ਨੇ, ਤੂੰ ਉਹਨਾਂ ਨੂੰ ਕਿਉਂ ਨਹੀਂ ਸੈੱਟ ਕੀਤਾ? ਜਿਨ੍ਹਾਂ 'ਚ ਆਲਰੇਡੀ ਫੁੱਲ ਪਏ ਨੇ, ਸਾਰਾ ਕੁਝ ਪਿਆ, ਉਹਨਾਂ ਨੂੰ ਕਿਉਂ ਸਾਫ਼ ਕਰਿਆ ਤੂੰ?
ਤੈਨੂੰ ਇੰਨੀ ਗੱਲ ਦਾ ਪਤਾ ਨਹੀਂ, ਤੈਨੂੰ 2.5 ਸਾਲ ਹੋ ਲੱਗੇ ਨੂੰ?
ਸਾਫ਼ ਕੀਤਾ।
ਉਹ ਜਵਾਬ ਦੇ, ਤੈਨੂੰ 2.5 ਸਾਲ ਹੋ ਗਏ ਲੱਗੇ ਨੂੰ, ਤੈਨੂੰ ਇੰਨਾ ਨਹੀਂ ਪਤਾ ਵੀ ਯਾਰ?
पता तो बाबू जी पता तो सब कुछ है जी, लेकिन मेरा ये हाथ खोल के देख लो जी, लग रही हाथ।
ਕੋਈ ਜਵਾਬ ਨਹੀਂ ਬਣਦਾ, ਅਸੀਂ
ਜੇ ਤੁਹਾਡੀ ਸਿਹਤ ਠੀਕ ਨਹੀਂ ਹੈ, ਤੁਸੀਂ ਛੁੱਟੀ ਲੈ ਲਓ, ਕਿਸੇ ਹੋਰ ਤੋਂ ਕੰਮ ਕਰਾਓਗੇ ਇਹ ਜਿਹੇ?
छुट्टी से बाबू जी छुट्टी तो मिलती नहीं है ना इधर से।
ਤੁਸੀਂ ਉਹਨਾਂ ਦੀ ਭਾਵਨਾਵਾਂ ਨਾਲ ਖੇਡ ਰਹੇ ਹੋ।
ਨਾਲ ਖੜ ਕੇ ਤੁਸੀਂ ਨਾਲ ਖੜ ਜਾਓ, ਕੋਈ ਗੱਲ ਤੁਸੀਂ ਕੰਮ।
मैं तो अकेला रहता हूँ जी, 24 घंटे अकेला ही रहता हूँ इधर, माली का भी।
ਸਾਰੀ ਘਟਨਾ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਣ ਤੱਕ ਕੀ ਫੈਸਲਾ ਲਿਆ ਗਿਆ ਹੈ, ਸੁਣੋ।
ਸਰ, ASA major Ram ji.
ਇਹ ਜਿਹੜੀ ਇਹ ਸ਼ਮਸ਼ਾਨ ਘਾਟ 'ਚ ਅੱਜ ਅਣਸੁਖਾਵੀਂ ਘਟਨਾ ਘਟੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੌਕੇ ਤੇ ਆਏ ਆ ਜੀ, ਮੌਕਾ ਤੇ ਇਹਨਾਂ ਦੇ ਬਿਆਨ ਸੁਣ ਲਿਆ, ਇਹਨਾਂ ਨੇ ਜੋ ਬਿਆਨ ਦਿੱਤੇ ਆ। ਬਾਕੀ ਇਹਨੂੰ ਅਸੀਂ ਫੜ ਕੇ ਥਾਣੇ ਲਿਜਾ ਰਹੇ ਆ। ਜੋ ਵੀ ਬਣਦੀ ਕਾਰਵਾਈ, ਮਹਿਕਮਾ ਨਾਲ ਕਾਰਵਾਈ ਆ, ਉਹ ਅਸੀਂ ਕਰ ਦਿੰਦੇ ਆ ਜੀ, ਅਮਲ 'ਚ ਲਿਆਂਦੀ ਜਾਏਗੀ।
ਪਰਿਵਾਰਕ ਮੈਂਬਰ ਸੀ, ਉਹਨਾਂ ਵੱਲੋਂ ਕਿਆ ਉਹ ਲਾਇਆ ਗਿਆ, ਦੋਸ਼ ਲਾਇਆ ਗਿਆ ਵੀ ਕਿਆ ਹੋਇਆ ਉਰੇ?
ਉਹ ਕਹਿੰਦੇ ਵੀ ਸਾਡੇ ਨਾ ਮਾਤਾ ਨੂੰ ਕੱਲ ਅਸੀਂ ਸੰਸਕਾਰ ਕੀਤਾ ਸੀ, ਵੀ ਅੱਜ ਉਹਦੇ ਫੁੱਲ ਚੁਗਣੇ ਸੀ ਕੱਲ ਨੂੰ, ਕੱਲ ਫੁੱਲ ਚੁਗਣੇ ਸੀ ਤੇ ਅੱਜ ਜਦੋਂ ਦੇਖਣ ਆਏ ਉਰੇ ਤੇ ਅੱਜ ਕੁਛ ਵੀ ਨਹੀਂ ਸੀ ਉਰੇ। ਇਹਨੇ ਸਾਰਾ ਕੁਝ ਇਕੱਠਾ ਕਰਕੇ ਪਤਾ ਨਹੀਂ ਕਿਹਨੂੰ ਚੁਕਾਤਾ।
ਤੁਸੀਂ ਇੱਥੇ ਦੀ ਮੈਨੇਜਮੈਂਟ ਨਾਲ ਕੋਈ ਗੱਲ ਕੀਤੀ ਹੁਣ?
ਨਹੀਂ ਸਰ, ਹਲੇ ਤੱਕ ਨਹੀਂ ਗੱਲ ਕੀਤੀ, ਹਲੇ ਮੌਕੇ ਤੇ ਆਏ ਹੀ ਆ, ਬਾਕੀ ਜਸਟ ਇਹਨਾਂ ਹੀ ਗੱਲ ਕੀਤੀ ਆ।
ਉਹਨਾਂ ਨੂੰ ਵੀ ਬੁਲਾਇਆ ਜਾਏਗਾ ਥਾਣੇ?
ਉਹਨਾਂ ਨੂੰ ਬੁਲਾਵਾਂਗੇ ਥਾਣੇ ਜੀ, ਸਭ ਨੂੰ ਬੁਲਾਵਾਂਗੇ ਸਰ।
Rajpura ਤੋਂ ਦਇਆ ਸਿੰਘ ਦੀ ਰਿਪੋਰਟ, living India news.